ਦੋਸਤੋ, ਸਾਡੀ ਪੰਜਾਬ ਸਰਕਾਰ ਨੇ 10 ਲੱਖ ਦੀ ਜਿਹੜੀ ਸਿਹਤ ਬੀਮਾ ਯੋਜਨਾ ਦੀ ਜਿਹੜੀ ਸਕੀਮ ਲਿਆਂਦੀ ਹੈ, ਉਹਨੂੰ ਲਾਗੂ ਕਰਨ ਜਾ ਰਹੇ ਨੇਗੇ। ਤੇ ਪਹਿਲਾਂ ਵੀ ਇੱਕ ਸਕੀਮ ਚੱਲਦੀ ਜਿਹੜੀ ਕੇਂਦਰ ਸਰਕਾਰ ਦੀ ਹੈ, ਜਿਹਨੂੰ ਆਮ ਭਾਸ਼ਾ ਦੇ ਵਿੱਚ ਸਾਡੇ ਲੋਕ ਆ ਜਿਹੜੇ ਉਹ ਕਹਿੰਦੇ ਹੁੰਦੇ ਨੇ 5 ਲੱਖ ਵਾਲਾ ਕਾਰਡ ਬਣਿਆ ਹੋਇਆ, ਉਹਨੂੰ ਆਯੁਸ਼ਮਾਨ ਜਿਹੜੀ ਸਕੀਮ ਜਿਹੜੀ ਆ ਉਸ ਆਯੁਸ਼ਮਾਨ ਦੇ ਨਾਂ 'ਤੇ ਉਹ ਚੱਲਦੀ ਹੈਗੀ। ਉਹਦੇ 'ਚ ਕੋਈ ਵੀ ਪਰਿਵਾਰ ਹੈ ਜਿਹੜਾ 5 ਲੱਖ ਤੱਕ ਦਾ ਇਲਾਜ ਹੈ ਜਿਹੜਾ ਉਹ ਕਿਸੇ ਹਸਪਤਾਲ ਦੇ ਵਿੱਚੋਂ ਕਰਾ ਸਕਦਾ ਹੈ। ਕੁਝ ਸਰਕਾਰੀ ਤਾਂ ਮੇਰੇ ਖਿਆਲ ਸਾਰੇ ਹੀ ਨੇਗੇ, ਕੁਛ ਪ੍ਰਾਈਵੇਟ ਜਿਹੜੇ ਹਸਪਤਾਲ ਹੁੰਦੇ ਹੈਗੇ ਉਹ ਵੀ ਇਹ ਆਥੋਰਾਈਜ਼ਡ ਹੁੰਦੇ ਨੇਗੇ ਇਹ ਕੰਮ ਕਰਨ ਦੇ ਲਈ। ਪਰ ਪੰਜਾਬ ਸਰਕਾਰ ਨੇ ਨਹਿਲੇ 'ਤੇ ਦਹਿਲਾ ਮਾਰਿਆ ਕਿ ਉਹਨਾਂ ਦੀ 5 ਲੱਖ ਦੀ ਸਕੀਮ ਹੈ, ਅਸੀਂ 10 ਲੱਖ ਦਾ ਤੇ ਹਰੇਕ ਪਰਿਵਾਰ ਲਈ, ਉਹ ਤਾਂ ਕੁਛ ਚੋਣਵੇਂ ਪਰਿਵਾਰਾਂ ਲਈ ਸੀ, ਤੇ ਹਰੇਕ ਪਰਿਵਾਰ ਲਈ ਇਹ 10 ਲੱਖ ਦੀ ਬੀਮਾ ਯੋਜਨਾ ਜਿਹੜੀ ਸਿਹਤ ਬੀਮਾ ਯੋਜਨਾ ਜਿਹੜੀ ਉਹ ਹੋਏਗੀ ਹਰੇਕ ਪਰਿਵਾਰ ਦੇ ਲਈ। ਤੇ ਇਹਦੇ ਲਈ ਐਲਾਨ ਕੀਤਾ ਸਰਕਾਰ ਨੇ ਕਿ ਅਸੀਂ ਹੁਣੇ ਹੀ ਇਹ ਕਾਰਡ ਜਿਹੜੇ ਹੈਗੇ ਤੁਹਾਡੇ ਲੋਕਾਂ ਦੇ ਬਣਾਉਣੇ ਸ਼ੁਰੂ ਕਰ ਦਿਆਂਗੇ, ਜਿਹੜੇ ਪੰਜਾਬ ਦੇ ਰਹਿਣ ਵਾਲੇ ਨੇਗੇ, ਜਿਨ੍ਹਾਂ ਕੋਲ ਆਧਾਰ ਕਾਰਡ ਹੈਗਾ, ਪੰਜਾਬ ਦੇ ਵਸਨੀਕ ਨੇ, ਉਹਨਾਂ ਦੇ ਕਾਰਡ ਇਹ ਬਣਾਉਣੇ ਸ਼ੁਰੂ ਕਰਨ ਜਾ ਰਹੇ ਹਾਂ। ਤੇ ਸ਼ੁਰੂ ਕਿੱਥੋਂ ਕਰਨ ਜਾ ਰਹੇ ਹਾਂ? ਸਭ ਤੋਂ ਪਹਿਲੀ ਜਿਹੜੀ ਹੈਗੀ ਕਿਹਾ ਵੀ ਤਰਨ ਤਾਰਨ ਤੋਂ ਸ਼ੁਰੂ ਕਰਾਂਗੇ। ਇਹਦੇ ਨਾਲ ਬਰਨਾਲਾ ਜ਼ਿਲ੍ਹਾ ਵੀ ਜੋੜਿਆ ਵੀ ਮਾਲਵੇ ਦੇ ਵਿੱਚੋਂ ਇੱਕ ਬਰਨਾਲਾ, ਤੇ ਪਹਿਲ ਜਿਹੜੀ ਹੈਗੀ ਉਹ ਤਰਨ ਤਾਰਨ ਤੋਂ ਸ਼ੁਰੂ ਕੀਤੀ ਜਾਏਗੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਤਰਨ ਤਾਰਨ ਤੋਂ ਕਿਉਂ ਸ਼ੁਰੂ ਕਰਨ ਜਾ ਰਹੇ ਨੇ? ਵੈਸੇ ਤਾਂ ਤਰਨ ਤਾਰਨ ਵੀ ਹਲੇ ਇਹ ਕੰਮ ਸ਼ੁਰੂ ਨਹੀਂ ਹੋਇਆ। ਬਿਆਨ ਆ ਗਿਆ ਸਰਕਾਰ ਦਾ ਕਿ ਕੋਈ ਹੜ੍ਹ ਆ ਗਏ ਹੈਗੇ, ਇਸ ਕਰਕੇ ਹੜ੍ਹਾਂ ਕਰਕੇ ਰੁਕਣਾ ਪਏਗਾ ਜੀ, ਹੁਣ 2.5-3 ਮਹੀਨੇ ਸਾਨੂੰ ਵੇਟ ਕਰਨੀ ਪਏਗੀ, ਇਸ ਕਰਕੇ ਪਿੱਛੇ ਚਲਾ ਗਿਆ ਇਹ ਕੰਮ। ਪਰ ਤਰਨ ਤਾਰਨ ਤੋਂ ਸ਼ੁਰੂ ਕਰਨ ਦਾ ਮਕਸਦ ਕੀ ਹੈ? ਕਿਉਂਕਿ ਇਹ ਸਕੀਮ ਨੂੰ ਤਰਨ ਤਾਰਨ ਤੋਂ ਲਾਗੂ ਕਰਕੇ ਸਰਕਾਰ ਨੇ ਉੱਥੇ ਕੁੰਡੀ ਸੁੱਟੀ ਹੈਗੀ ਵੋਟਾਂ ਵਾਲੀਆਂ ਮੱਛੀਆਂ ਫੜਨ ਵਾਸਤੇ, ਕਿਉਂਕਿ ਉੱਥੇ ਜ਼ਿਮਨੀ ਚੋਣ ਸਿਰ ਦੇ ਉੱਤੇ ਖੜ੍ਹੀ ਹੈ ਬਿਲਕੁਲ ਹੀ। ਤੇ ਉੱਥੋਂ ਦੇ ਜਿਹੜੇ ਐਮਐਲਏ ਸੀਗੇ ਸੋਹਲ ਸਾਹਿਬ, ਉਹਨਾਂ ਦੀ ਜਿਹੜੀ ਡੈਥ ਹੋ ਗਈ ਸੀਗੀ ਪਿਛਲੇ ਦਿਨਾਂ ਦੇ ਵਿੱਚ। ਕਸ਼ਮੀਰ ਸਿੰਘ ਸੋਹਲ ਸੀ, ਡਾਕਟਰ ਸਾਹਿਬ ਸੀਗੇ ਉਹ, ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਮੌਤ ਤੋਂ ਬਾਅਦ ਉਹ ਸੀਟ ਖਾਲੀ ਪਈ ਹੈ। ਤੇ ਉੱਥੇ ਹੁਣ ਕਿਉਂਕਿ ਇਲੈਕਸ਼ਨ ਹੋਣਾ ਹੈ, ਇਲੈਕਸ਼ਨ ਕਮਿਸ਼ਨ ਕਿਸੇ ਵੇਲੇ ਵੀ ਡੇਟ ਡਿਕਲੇਅਰ ਕਰ ਸਕਦਾ ਹੈ ਜ਼ਿਮਨੀ ਚੋਣ ਦੀ। ਤਾਂ ਇਸ ਕਰਕੇ ਜਿਵੇਂ ਕੇਜਰੀਵਾਲ ਸਾਹਿਬ ਨੇ ਸ਼ੁਰੂ ਵਾਲੇ ਦੌਰ 'ਚ ਕਿਹਾ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ ਆਏ, ਅਸੀਂ ਰਾਜਨੀਤੀ ਨੂੰ ਬਦਲਣ ਆਏ ਹਾਂ, ਪਰ ਆਹ ਸਾਰੀਆਂ ਗੱਲਾਂ ਦੇਖ ਕੇ ਲੱਗਦਾ ਹੈ ਕਿ ਉਹੀ ਕੁਛ ਉਵੇਂ ਹੀ ਚੱਲੀ ਜਾਂਦਾ ਹੈਗਾ, ਰਾਜਨੀਤੀ ਹੀ ਹੋ ਰਹੀ ਹੈਗੀ। ਕਿਉਂਕਿ ਇਹ ਕਾਰਡ ਜੇ ਬਣਨੇ ਸ਼ੁਰੂ ਕਰਨੇ ਵੀ ਸੀਗੇ ਤਾਂ ਉਹਨਾਂ ਥਾਵਾਂ ਤੋਂ ਸ਼ੁਰੂ ਕਰਦੇ ਜਿੱਥੇ ਮਰੀਜ਼ ਜ਼ਿਆਦਾ ਪਏ ਨੇਗੇ, ਜਿਹੜੇ ਇਲਾਕਿਆਂ ਦੇ ਵਿੱਚ। ਬਠਿੰਡੇ ਤੋਂ ਇੱਕ ਕੈਂਸਰ ਵਾਲੀ ਗੱਡੀ ਚੱਲਦੀ ਹੈ, ਸਾਰਿਆਂ ਨੂੰ ਪਤਾ ਹੈ ਕੈਂਸਰ ਦੇ ਮਰੀਜ਼ ਜ਼ਿਆਦਾ ਮਾਲਵੇ ਦੇ ਵਿੱਚ ਨੇਗੇ। ਕਿੱਥੇ ਕਿੱਥੇ ਪਏ ਆ? ਬਠਿੰਡਾ ਪਿਆ, ਮਾਨਸਾ ਪਿਆ ਤੇ ਇੱਧਰ ਮੁਕਤਸਰ ਦੇ ਵਿੱਚ ਪਏ ਨੇਗੇ ਮਰੀਜ਼ ਕਿੰਨੇ ਹੀ।
ਹਰ ਬਿਮਾਰੀ ਦੇ, ਕੈਂਸਰ ਦੇ ਜ਼ਿਆਦਾ ਨੇਗੇ। ਅਤੇ ਬਠਿੰਡੇ ਤੋਂ ਟ੍ਰੇਨ ਚੱਲਦੀ ਹੈਗੀ, ਮਤਲਬ ਉਹਦਾ ਨਾਂ ਹੀ ਕੈਂਸਰ ਟ੍ਰੇਨ ਪਾਇਆ ਹੋਇਆ ਲੋਕਾਂ ਨੇ। ਤਾਂ ਚਾਹੀਦਾ ਇਹ ਸੀ ਵੀ ਕਿਤੋਂ ਮੁਕਤਸਰ ਤੋਂ ਸ਼ੁਰੂ ਕਰ ਲੈਂਦੇ, ਬਠਿੰਡਿਓਂ ਹੋ ਜਾਂਦਾ, ਮਾਨਸਾ ਤੋਂ ਹੋ ਜਾਂਦਾ, ਪਰ ਤਰਨ ਤਾਰਨ ਤੋਂ ਕਿਉਂ ਸ਼ੁਰੂ ਕੀਤਾ ਜਾ ਰਿਹਾ? ਕਿਉਂਕਿ ਉੱਥੇ ਜ਼ਿਮਨੀ ਚੋਣ ਹੈ, ਇਸ ਕਰਕੇ ਵੋਟਰਾਂ ਨੂੰ ਖੁਸ਼ ਕਰਨਾ ਹੈ, ਲੋਕਾਂ ਦੇ ਵਿੱਚ ਹਲਚਲ ਸ਼ੁਰੂ ਹੋ ਜਾਏਗੀ ਕਿ ਸਰਕਾਰ ਹੈ ਜਿਹੜੀ ਉਹ ਕਿੰਨਾ ਖਿਆਲ ਰੱਖ ਰਹੀ ਹੈ, ਤਾਂ ਜੋ ਉਹ ਸੀਟ ਨੂੰ ਜਿੱਤਿਆ ਜਾ ਸਕੇ। ਸੀਟਾਂ ਜਿੱਤਣ ਬੜੀ ਖੁਸ਼ੀ ਦੀ ਗੱਲ ਹੈ, ਜਦੋਂ ਕੋਈ ਰਾਜਨੀਤੀ ਦੇ ਵਿੱਚ ਪੈ ਹੀ ਗਿਆ, ਸੀਟਾਂ ਵੀ ਉਹਨਾਂ ਨੇ ਜਿੱਤਣੀਆਂ ਹੁੰਦੀਆਂ ਹੈਗੀਆਂ, ਪਰ ਰਾਜਨੀਤੀ ਕਰਨ ਤੇ ਰਾਜਨੀਤੀ ਬਦਲਣ ਵਾਲੀ ਗੱਲ ਹੈ ਜਿਹੜੀ, ਉਹ ਇੱਥੇ ਆ ਕੇ ਫਿਰ ਫਿੱਕੀ ਪੈ ਜਾਂਦੀ ਹੈਗੀ। ਅਤੇ ਨਹੀਂ ਤਾਂ ਚਾਹੀਦਾ ਸੀ ਕਿ ਜਿੱਥੇ ਮਰੀਜ਼ ਨੇ ਪਹਿਲਾਂ ਜ਼ਿਆਦਾ ਜ਼ਿਆਦਾ ਲੋਕ ਦੁਖੀ ਨੇਗੇ, ਜ਼ਿਆਦਾ ਮੰਜਿਆਂ ਦੇ ਉੱਤੇ ਪਏ ਮਰੀਜ਼ ਤੜਫ ਰਹੇ ਆ ਜਿੱਥੇ, ਉੱਥੇ ਇਹ ਸਕੀਮ ਪਹਿਲ ਦੇ ਆਧਾਰ 'ਤੇ ਲਾਗੂ ਕੀਤੀ ਜਾਂਦੀ ਤਾਂ ਹੋਰ ਵੀ ਚੰਗਾ ਹੁੰਦਾ। ਪਰ ਦੂਜੇ ਪਾਸੇ ਮੁਹੱਲਾ ਕਲੀਨਿਕਾਂ ਬਾਰੇ ਵੀ ਜਿਹੜੀ ਗੱਲ ਕਹੀ ਜਾਂਦੀ, ਆਪਾਂ ਨੂੰ ਪਤਾ ਵੀ ਉਹ ਫਸਟ ਏਡ ਦੇਣ ਜੋਗੇ ਹੀ ਨੇਗੇ ਕੰਮ। ਉੱਥੇ ਸਿਰ ਦੁਖਦੇ ਦੀ ਗੋਲੀ ਵੀ ਮਿਲ ਜਾਂਦੀ ਹੈ, ਬੁਖਾਰ, ਜ਼ੁਕਾਮ, ਮਾੜਾ ਮੋਟਾ ਜਿਹੜਾ ਹੈਗਾ ਮੁੱਢਲੀ ਜਿਹੜੀਆਂ ਅਲਾਮਤਾਂ ਹੁੰਦੀਆਂ ਮਾੜੀਆਂ ਮੋਟੀਆਂ, ਉਹਨਾਂ ਕੁ ਇਲਾਜ ਕਰਨ ਜੋਗੇ ਹੈਗੇ। ਪਰ ਕਈ ਵਾਰੀ ਉਹਨਾਂ ਨੂੰ ਇੰਨਾ ਵਧਾ ਚੜ੍ਹਾ ਕੇ ਪੇਸ਼ ਕੀਤਾ ਜਾਂਦਾ ਹੈ ਵੀ ਅਮਰੀਕਾ ਵਾਲੇ ਫਿਰਦੇ ਆ ਜੀ, ਮਤਲਬ ਟਰੰਪ ਹੋਰੇ ਵੀ ਇਹ ਸਕੀਮ ਸਾਡੀ ਚੋਰੀ ਕਰਨ ਨੂੰ, ਜਾਂ ਵੀ ਇਹ ਸਕੀਮ ਅਸੀਂ ਵੀ ਲਾਗੂ ਕਰੀਏ ਅਮਰੀਕਾ ਦੇ ਵਿੱਚ। ਇਹ ਗੱਲਾਂ ਵੀ ਸੁਣਨ ਨੂੰ ਮਿਲ ਜਾਂਦੀਆਂ ਵੀ ਜ਼ਿਆਦਾ ਹੀ ਵਧਾ ਚੜ੍ਹਾ ਕੇ ਪੇਸ਼ ਕਰਦੇ, ਇੰਨੇ ਜੋਗੇ ਹੈ ਨਹੀਂ ਗੇ ਉਹ ਆਮ ਆਦਮੀ ਕਲੀਨਿਕ। ਆਪਾਂ ਨੂੰ ਪਤਾ ਉੱਥੇ ਵੀ ਇੱਕ ਡਾਕਟਰ ਹੁੰਦਾ, ਇੱਕ ਉੱਥੇ ਫਾਰਮਾਸਿਸਟ ਹੈ, ਇੱਕ ਉੱਥੇ ਉਹ ਰਜਿਸਟ੍ਰੇਸ਼ਨ ਕਰਨ ਵਾਲਾ ਕੋਈ ਨਾ ਕੋਈ ਹੁੰਦਾ ਕਰਮਚਾਰੀ, ਬਸ ਇਹ ਤਿੰਨ ਕੁ ਕਰਮਚਾਰੀ ਆ ਉੱਥੇ। ਜਿਹੜਾ ਡੰਗ ਟਪਾਈ ਹੈ ਵਧੀਆ, ਆਮ ਲੋਕਾਂ ਨੂੰ ਮੁੱਢਲੀ ਸਹਾਇਤਾ ਜ਼ਰੂਰ ਮਿਲ ਜਾਂਦੀ ਹੈ, ਠੀਕ ਹੈ। ਅਤੇ ਉੱਥੇ ਜਿਹੜੇ ਟੈਸਟ ਹੁੰਦੇ ਨੇਗੇ ਇਹਨਾਂ ਮੁਹੱਲਾ ਕਲੀਨਿਕਾਂ ਦੇ ਵਿੱਚ, ਉਹ ਫਿਰ ਬਾਹਰ ਜਾਂਦੇ ਕਿਤੇ, ਰਿਪੋਰਟਾਂ ਆਉਂਦੀਆਂ ਪਤਾ ਨਹੀਂ ਤਿੰਨ ਤਿੰਨ ਚਾਰ ਚਾਰ ਦਿਨਾਂ ਬਾਅਦ ਜਾਂ ਹਫ਼ਤੇ ਬਾਅਦ ਆਉਂਦੀਆਂ ਕਈ ਵਾਰੀ ਤਾਂ, ਜਾਣੀ ਇਸ ਤਰ੍ਹਾਂ ਦਾ ਉੱਥੇ ਸਿਲਸਿਲਾ ਹੈਗਾ। ਅਤੇ ਮੁਹੱਲਾ ਕਲੀਨਿਕ ਜਿਹੜੇ ਹੈਗੇ ਉਹ ਉਹਨਾਂ ਦੀ ਥਾਂ ਦੇ ਉੱਤੇ ਸਗੋਂ ਜਿਹੜੇ ਹਸਪਤਾਲ ਪਹਿਲਾਂ ਹੀ ਚੱਲਦੇ ਸੀ, ਕਈ ਥਾਵਾਂ ਦੇ ਉੱਤੇ ਡਿਸਪੈਂਸਰੀਆਂ ਬੜੀ ਕਾਮਯਾਬੀ ਨਾਲ ਚੱਲ ਰਹੀਆਂ ਸੀਗੀਆਂ, ਅਤੇ ਉਹਨਾਂ ਨੂੰ ਤੋੜ ਕੇ ਮੁਹੱਲਾ ਕਲੀਨਿਕ ਬਣਾ ਦਿੱਤੇ ਗਏ ਨੇ, ਉਹਨਾਂ ਨੂੰ ਖਤਮ ਕਰ ਦਿੱਤਾ ਗਿਆ, ਉਹ ਡਾਕਟਰਾਂ ਦੀ ਪੋਸਟ ਹੀ ਉੱਥੋਂ ਖਤਮ ਕਰ ਦਿੱਤੀ ਗਈ ਹੈ। ਚਾਹੀਦਾ ਸੀ ਜਿਹੜਾ ਪਹਿਲਾਂ ਹੀ ਹੈਲਥ ਸਿਸਟਮ ਸੀਗਾ ਉਹਨੂੰ ਹੋਰ ਮਜ਼ਬੂਤ ਕਰਦੇ ਅਸੀਂ, ਬਹੁਤ ਚੰਗਾ ਹੁੰਦਾ। ਚਲੋ ਇਹ ਮੁਹੱਲਾ ਕਲੀਨਿਕ ਵੀ ਬਣੇ ਆ, ਇਹਨਾਂ ਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਹੈ। ਅਤੇ ਤਰਨ ਤਾਰਨ ਤੋਂ ਬੜੀ ਖੁਸ਼ੀ ਦੇ ਨਾਲ, ਕਿਉਂਕਿ ਸੀਟ ਜਿੱਤਣੀ ਆ, ਉੱਥੇ ਕੰਮ ਸ਼ੁਰੂ ਕਰੋ, ਪਰ ਨਾਲ ਦੀ ਨਾਲ ਉੱਥੇ ਜਿੱਥੇ ਮਰੀਜ਼ ਪਏ ਨੇ ਮੁਕਤਸਰ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ, ਇਹ ਬੈਲਟ ਹੈ ਜਿਹੜੀ ਪੂਰੀ ਤਰ੍ਹਾਂ ਪ੍ਰਭਾਵਿਤ ਹੈਗੀ, ਜਾਣੀ ਇੱਥੇ ਕੈਂਸਰ ਦੇ ਮਰੀਜ਼ ਵੀ ਨੇ, ਹੋਰ ਬਿਮਾਰੀਆਂ ਨੇ, ਪੀਲੀਆ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ ਹੈਗੀਆਂ, ਬਹੁਤ ਕੁਛ ਇੱਥੇ ਮੰਜੇ ਪਏ ਹੈਗੇ। ਅਤੇ ਭੀੜਾਂ ਜਿਹੜੀਆਂ ਉੱਥੇ ਜਾ ਕੇ ਦੇਖਣ ਵਾਲੀਆਂ ਹੁੰਦੀਆਂ ਏਮਜ਼ ਬਠਿੰਡੇ ਦੇ ਵਿੱਚ, ਅਤੇ ਜਿਹੜੇ ਸਰਕਾਰੀ ਹਸਪਤਾਲ ਨੇ ਹੋਰ ਪ੍ਰਾਈਵੇਟ ਭਰੇ ਪਏ ਨੇਗੇ ਸਾਰੇ, ਟ੍ਰੇਨ ਭਰੀ ਜਾਂਦੀ ਹੈਗੀ ਬਠਿੰਡਿਓਂ ਬੀਕਾਨੇਰ ਨੂੰ। ਇਹ ਸਾਰਾ ਕੁਛ ਇੱਕ ਦ੍ਰਿਸ਼ ਉੱਥੇ ਦੇਖਣ ਵਾਲਾ ਹੁੰਦਾ ਹੈ। ਤਾਂ ਉਹ ਚਾਹੀਦਾ ਤਾਂ ਇਹ ਸੀ ਕਿ ਉੱਥੇ ਇਹ ਪਹਿਲ ਦੇ ਆਧਾਰ 'ਤੇ ਕੀਤਾ ਜਾਂਦਾ, ਪਰ ਸ਼ੁਰੂ ਕੀਤਾ ਜਾ ਰਿਹਾ ਤਰਨ ਤਾਰਨ ਤੋਂ। ਚਲੋ ਖੈਰ, ਜੋ ਵੀ ਹੋ ਰਿਹਾ ਚੰਗਾ ਹੋ ਰਿਹਾ, ਫਿਰ ਵੀ ਕਹਾਂਗੇ ਚੱਲ ਤਰਨ ਤਾਰਨ ਤੋਂ ਛੇਤੀ ਕਰਕੇ ਫਿਰ ਇਸ ਪਾਸੇ ਨੂੰ ਆਉਣ ਅਤੇ ਸਾਰੇ ਪੂਰੇ ਪੰਜਾਬ ਦੇ ਵਿੱਚ ਇਹ ਬਣੇ, ਇਹ ਸਕੀਮ ਕਾਮਯਾਬੀ ਨਾਲ ਲਾਗੂ ਹੋਵੇ। ਪਰ ਇਹਦੇ ਵਿੱਚ ਲਾਗੂ ਹੋਣ ਦੇ ਵਿੱਚ ਵੀ ਅਤੇ ਇਹਦੀ ਕਾਮਯਾਬੀ ਦੇ ਪਿੱਛੇ ਵੀ ਕਈ ਸਾਨੂੰ ਖਦਸ਼ੇ ਨਜ਼ਰ ਆਉਂਦੇ ਆ ਕਿ ਇਹਨੇ ਪੂਰਾ ਸ਼ਾਇਦ ਸਕੀਮ ਨੇ ਸਿਰੇ ਚੜ੍ਹਨਾ ਨਹੀਂ, ਕਿਉਂਕਿ ਇਹੋ ਜਿਹੀ ਸਕੀਮ ਪਹਿਲਾਂ ਵੀ ਇੱਕ ਆਈ ਸੀਗੀ ਕਿ ਕੈਸ਼ਲੈਸ ਸਕੀਮ ਮੁਲਾਜ਼ਮਾਂ ਵਾਸਤੇ ਆਈ ਸੀ, ਉਹ ਇਕੱਲਿਆਂ ਨੇ, ਅਸੀਂ ਉਹਦੇ ਉੱਤੇ ਤਜਰਬਾ ਕੀਤਾ, ਉਹ ਫੇਲ ਹੋ ਗਈ ਹੈ। ਅਤੇ ਜੇ ਕੋਈ ਛੋਟਾ ਮੋਟਾ ਕਿਸੇ ਨੇ, ਨਿੱਕਾ ਮੋਟਾ ਕਿਸੇ ਨੇ ਕੋਈ ਹਰਨੀਆਂ ਦਾ, ਕਿਸੇ ਨੇ ਕੋਈ ਬਵਾਸੀਰ ਦਾ ਨਿੱਕਾ ਜਿਹਾ ਆਪਰੇਸ਼ਨ ਜਿਹੜਾ ਹੁੰਦਾ, ਉਹ ਜੇ ਕਰਾ ਵੀ ਲਿਆ ਕਿਸੇ ਪ੍ਰਾਈਵੇਟ ਹਸਪਤਾਲ ਤੋਂ, ਜਿਹੜਾ ਇਹ ਲਿਸਟ ਦੇ ਵਿੱਚ ਆਉਂਦਾ ਸੀ ਹਸਪਤਾਲ, ਤਾਂ ਉੱਥੇ ਫਿਰ ਡਾਕਟਰ ਕੀ ਕਰਦੇ ਸੀਗੇ ਵੀ ਖਾਲੀ ਫਾਰਮਾਂ ਦੇ ਉੱਤੇ ਦਸਤਖਤ ਕਰਾ ਲੈਂਦੇ ਨੇ ਮਰੀਜ਼ ਤੋਂ ਵੀ ਮੈਂ ਇੱਥੋਂ ਆਪਰੇਸ਼ਨ ਕਰਾਇਆ। ਉਹ ਕਾਹਦਾ ਕਰਾਇਆ ਉਹ ਡਾਕਟਰ ਉੱਥੇ ਪਤਾ ਨਹੀਂ ਉਹ ਵੀ ਕਿੰਨੇ ਕਿੰਨੇ ਵੱਡੇ ਮੋਟੇ ਬਿੱਲ ਬਣਾ ਕੇ ਉਹ ਸਰਕਾਰ ਤੋਂ ਕੈਸ਼ ਕਰਾ ਲੈਂਦੇ ਸੀਗੇ। ਅਤੇ ਉਹ ਸਕੀਮ ਸੀ ਜਿਹੜੀ ਬੰਦ ਹੋ ਗਈ, ਜਿਹੜੀ ਸਿਰਫ ਮੁਲਾਜ਼ਮਾਂ ਵਾਸਤੇ ਆਈ ਸੀਗੀ, ਉਹ ਬੰਦ ਹੋ ਚੁੱਕੀ ਹੈ ਸਕੀਮ। ਅਤੇ ਸਾਨੂੰ ਡਰ ਹੈ ਕਿਤੇ ਇਹ ਵੀ ਜਿਹੜੀ ਸਿਹਤ ਬੀਮਾ ਯੋਜਨਾ 10 ਲੱਖ ਵਾਲੀ ਹੈ, ਇਹ ਕਿਤੇ ਫੇਲ ਨਾ ਹੋ ਜਾਵੇ ਅਤੇ ਸਰਕਾਰ ਇਹਦੀਆਂ ਜਿਹੜੀਆਂ ਕਮਜ਼ੋਰੀਆਂ ਉਹਦੇ ਉੱਤੇ ਨਿਗਾਹ ਰੱਖੇ, ਪੜਤਾਲ ਕਰਾਵੇ। ਆਪਦੇ ਜਿਹੜੇ ਹੈਲਥ ਮਹਿਕਮੇ ਦੇ ਡਾਇਰੈਕਟਰ ਨੇ, ਡਿਪਟੀ ਡਾਇਰੈਕਟਰ ਨੇ, ਕਿੱਡਾ ਅਮਲਾ ਫੈਲਾ ਪੂਰਾ ਮਹਿਕਮਾ, ਸਿਹਤ ਮਹਿਕਮਾ, ਅਤੇ ਜਿਹੜੇ ਮੰਤਰੀ ਹੈਗੇ ਡਾਕਟਰ ਬਲਬੀਰ ਸਿੰਘ ਹੋਰੀਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦੇ ਉੱਤੇ ਪੂਰੀ ਇਹਦੀ ਘੋਖ ਪੜਤਾਲ ਕਰਕੇ ਇਹਦੀ ਕਾਮਯਾਬੀ ਵਾਸਤੇ ਉਹ ਕੰਮ ਕਰਨ। ਕਿਤੇ ਇਹ ਨਾ ਹੋਵੇ ਜਿਹੜੀ ਮੁਲਾਜ਼ਮਾਂ ਵਾਸਤੇ ਕਿਸੇ ਵੇਲੇ ਸਕੀਮ ਆਈ ਸੀਗੀ ਇਸੇ ਤਰ੍ਹਾਂ ਦੀ ਕੈਸ਼ਲੈਸ ਸਕੀਮ, ਉਹਦੇ ਵਾਂਗੂ ਕਿਤੇ ਰਾਹ 'ਚ ਹੀ ਨਾ ਦਮ ਤੋੜ ਜਾਏ, ਇਹ ਖਤਮ ਨਾ ਹੋ ਜਾਏ। ਅਤੇ ਆਓ ਅਸੀਂ ਤਾਂ ਦੁਆ ਕਰਦੇ ਹਾਂ ਇਸ ਗੱਲ ਦੀ ਕਿ ਕਾਮਯਾਬ ਹੋਵੇ ਸਕੀਮ ਅਤੇ ਲੋਕਾਂ ਨੂੰ ਫਾਇਦਾ ਪਹੁੰਚੇ ਇਸ ਗੱਲ ਦਾ ਸਗੋਂ, ਅਤੇ ਸਰਕਾਰ ਨੂੰ ਵੀ ਇਸ ਗੱਲ ਦੀ ਤਾਂ ਸ਼ਾਬਾਸ਼ ਜਾਏਗੀ। ਪਰ ਕਰੋ ਇਹ ਉੱਥੇ ਪਹਿਲ ਦੇ ਆਧਾਰ 'ਤੇ ਜਿੱਥੇ ਮਰੀਜ਼ ਜ਼ਿਆਦਾ ਪਏ ਨੇਗੇ, ਜਿੱਥੇ ਲੋਕ ਜ਼ਿਆਦਾ ਤੜਫ ਰਹੇ ਨੇਗੇ, ਬਾਹਰ ਨੂੰ ਭੱਜ ਰਹੇ ਨੇ। ਇੰਨੀ ਗੱਲ ਕਹਿੰਦਾ ਹੋਇਆ ਮੈਂ ਆਪਣੀ ਗੱਲ ਬੰਦ ਕਰਦਾ। ਅਤੇ ਇੱਕ Meghraj Ralla YouTube channel ਹੈ, ਉਹਨੂੰ ਯਾਰ ਸਬਸਕ੍ਰਾਈਬ ਕਰ ਲਿਆ ਕਰੋ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਆ ਕਰੋ। ਤੁਹਾਡਾ ਬਹੁਤ ਧੰਨਵਾਦ।